ਇੱਕ ਪਾਸੇ ਜਿੱਥੇ ਟਰੈਫਿਕ ਪੁਲਿਸ ਵੱਲੋਂ ਲੋਕਾਂ ਦੇ ਜਾਨ ਨੂੰ ਸੁਰੱਖਿਅਤ ਕਰਨ ਲਈ ਟਰੈਫਿਕ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਦੇ ਲਈ ਸੈਮੀਨਾਰ ਲਗਾਏ ਜਾ ਰਹੇ ਨੇ, ਤੇ ਦੂਜੇ ਪਾਸੇ ਸੜਕ ਨਿਯਮਾਂ ਨੂੰ ਨਾ ਮੰਨਣ ਤੇ ਲੋਕਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅਤੇ ਅੱਜ ਪਠਾਨਕੋਟ ਟਰੈਫਿਕ ਪੁਲਿਸ ਵੱਲੋਂ ਪਠਾਨਕੋਟ ਕਾਂਗੜਾ ਕੌਮੀ ਰਾਹ ਤੇ ਨਾਕਾ ਲਗਾਇਆ ਗਿਆ ਤੇ ਸੜਕ ਨਿਯਮ ਨਾ ਮੰਨਣ ਵਾਲੇ ਲੋਕਾਂ ਦੇ ਚਲਾਨ ਵੀ ਕੱਟੇ ਗਏ ਨੇ। ਇਸ ਮੌਕੇ ਟਰੈਫਿਕ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਤੇ ਸੁਣੋ।
ਕੱਲ ਕੀਤਾ ਜਾ ਰਹੇ ਨੇ ਤੋੜ।
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਆਪਾਂ ਸਿੰਬਲ ਚੌਂਕ ਦੇ ਵਿੱਚ ਨਾਕਾ ਲਗਾ ਕੇ ਤੇ ਜਿਹੜੇ ਟ੍ਰੈਫਿਕ ਰੂਲ ਤੋੜ ਰਹੇ ਆ, ਉਹਨਾਂ ਨੂੰ ਉਹਨਾਂ ਦੇ ਚਲਾਨ ਕਰ ਰਹੇ ਹਾਂ ਔਰ ਬਰੀਫ ਵੀ ਕਰ ਰਹੇ ਹਾਂ ਲੋਕਾਂ ਨੂੰ ਔਰ ਚਲਾਨ ਵੀ ਕਰ ਰਹੇ ਹਾਂ।
ਸਰ, ਜਿਹੜੇ ਚਲਾਨ?
ਚਲਾਨਾਂ ਦਾ ਰੇਟ ਤੇ ਸੇਮ ਪਹਿਲੇ ਵਾਲਾ ਹੀ ਹੈ, ਪਰ ਲੇਕਿਨ ਚਲਾਨ ਪਹਿਲੇ ਮੈਨੂਅਲ ਕਰਦੇ ਸੀਗੇ, ਹੁਣ ਆਪਾਂ ਮਸ਼ੀਨ 'ਚ ਕਰ ਰਹੇ ਹਾਂ, ਈ ਚਲਾਨ ਕਰ ਰਹੇ ਹਾਂ ਜ਼ਿਆਦਾ।
ਲੋਕਾਂ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਇਹੋ ਹੀ ਹੈ ਕਿ ਟ੍ਰੈਫਿਕ ਰੂਲ ਜਿਹੜੇ ਫਾਲੋ ਕਰਨੇ ਚਾਹੀਦੇ ਆ, ਤਾਂ ਕਿ ਰਸਤੇ ਦੇ ਵਿੱਚ ਜਾਂਦਿਆਂ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਇਸ ਚੀਜ਼ ਤੋਂ ਬਚਣ ਲਈ ਟ੍ਰੈਫਿਕ ਰੂਲ ਫਾਲੋ ਕਰੋ।
ਇੱਕ ਪਾਸੇ ਜਿੱਥੇ ਟਰੈਫਿਕ ਪੁਲਿਸ ਵੱਲੋਂ ਲੋਕਾਂ ਦੇ ਜਾਨ ਨੂੰ ਸੁਰੱਖਿਅਤ ਕਰਨ ਲਈ ਟਰੈਫਿਕ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਦੇ ਲਈ ਸੈਮੀਨਾਰ ਲਗਾਏ ਜਾ ਰਹੇ ਨੇ, ਤੇ ਦੂਜੇ ਪਾਸੇ ਸੜਕ ਨਿਯਮਾਂ ਨੂੰ ਨਾ ਮੰਨਣ ਤੇ ਲੋਕਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅਤੇ ਅੱਜ ਪਠਾਨਕੋਟ ਟਰੈਫਿਕ ਪੁਲਿਸ ਵੱਲੋਂ ਪਠਾਨਕੋਟ ਕਾਂਗੜਾ ਕੌਮੀ ਰਾਹ ਤੇ ਨਾਕਾ ਲਗਾਇਆ ਗਿਆ ਤੇ ਸੜਕ ਨਿਯਮ ਨਾ ਮੰਨਣ ਵਾਲੇ ਲੋਕਾਂ ਦੇ ਚਲਾਨ ਵੀ ਕੱਟੇ ਗਏ ਨੇ। ਇਸ ਮੌਕੇ ਟਰੈਫਿਕ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਤੇ ਸੁਣੋ।
ਕੱਲ ਕੀਤਾ ਜਾ ਰਹੇ ਨੇ ਤੋੜ।
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਆਪਾਂ ਸਿੰਬਲ ਚੌਂਕ ਦੇ ਵਿੱਚ ਨਾਕਾ ਲਗਾ ਕੇ ਤੇ ਜਿਹੜੇ ਟ੍ਰੈਫਿਕ ਰੂਲ ਤੋੜ ਰਹੇ ਆ, ਉਹਨਾਂ ਨੂੰ ਉਹਨਾਂ ਦੇ ਚਲਾਨ ਕਰ ਰਹੇ ਹਾਂ ਔਰ ਬਰੀਫ ਵੀ ਕਰ ਰਹੇ ਹਾਂ ਲੋਕਾਂ ਨੂੰ ਔਰ ਚਲਾਨ ਵੀ ਕਰ ਰਹੇ ਹਾਂ।
ਸਰ, ਜਿਹੜੇ ਚਲਾਨ?
ਚਲਾਨਾਂ ਦਾ ਰੇਟ ਤੇ ਸੇਮ ਪਹਿਲੇ ਵਾਲਾ ਹੀ ਹੈ, ਪਰ ਲੇਕਿਨ ਚਲਾਨ ਪਹਿਲੇ ਮੈਨੂਅਲ ਕਰਦੇ ਸੀਗੇ, ਹੁਣ ਆਪਾਂ ਮਸ਼ੀਨ 'ਚ ਕਰ ਰਹੇ ਹਾਂ, ਈ ਚਲਾਨ ਕਰ ਰਹੇ ਹਾਂ ਜ਼ਿਆਦਾ।
ਲੋਕਾਂ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਇਹੋ ਹੀ ਹੈ ਕਿ ਟ੍ਰੈਫਿਕ ਰੂਲ ਜਿਹੜੇ ਫਾਲੋ ਕਰਨੇ ਚਾਹੀਦੇ ਆ, ਤਾਂ ਕਿ ਰਸਤੇ ਦੇ ਵਿੱਚ ਜਾਂਦਿਆਂ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਇਸ ਚੀਜ਼ ਤੋਂ ਬਚਣ ਲਈ ਟ੍ਰੈਫਿਕ ਰੂਲ ਫਾਲੋ ਕਰੋ।
ਇੱਕ ਪਾਸੇ ਜਿੱਥੇ ਟਰੈਫਿਕ ਪੁਲਿਸ ਵੱਲੋਂ ਲੋਕਾਂ ਦੇ ਜਾਨ ਨੂੰ ਸੁਰੱਖਿਅਤ ਕਰਨ ਲਈ ਟਰੈਫਿਕ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਦੇ ਲਈ ਸੈਮੀਨਾਰ ਲਗਾਏ ਜਾ ਰਹੇ ਨੇ, ਤੇ ਦੂਜੇ ਪਾਸੇ ਸੜਕ ਨਿਯਮਾਂ ਨੂੰ ਨਾ ਮੰਨਣ ਤੇ ਲੋਕਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਅਤੇ ਅੱਜ ਪਠਾਨਕੋਟ ਟਰੈਫਿਕ ਪੁਲਿਸ ਵੱਲੋਂ ਪਠਾਨਕੋਟ ਕਾਂਗੜਾ ਕੌਮੀ ਰਾਹ ਤੇ ਨਾਕਾ ਲਗਾਇਆ ਗਿਆ ਤੇ ਸੜਕ ਨਿਯਮ ਨਾ ਮੰਨਣ ਵਾਲੇ ਲੋਕਾਂ ਦੇ ਚਲਾਨ ਵੀ ਕੱਟੇ ਗਏ ਨੇ। ਇਸ ਮੌਕੇ ਟਰੈਫਿਕ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਤੇ ਸੁਣੋ।
ਕੱਲ ਕੀਤਾ ਜਾ ਰਹੇ।
ਤੋੜਦੇ ਨੇ?
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਆਪਾਂ ਸਿੰਬਲ ਚੌਂਕ ਦੇ ਵਿੱਚ ਨਾਕਾ ਲਗਾ ਕੇ ਤੇ ਜਿਹੜੇ ਟ੍ਰੈਫਿਕ ਰੂਲ ਤੋੜ ਰਹੇ ਆ, ਉਹਨਾਂ ਨੂੰ ਉਹਨਾਂ ਦੇ ਚਲਾਨ ਕਰ ਰਹੇ ਹਾਂ ਔਰ ਬਰੀਫ ਵੀ ਕਰ ਰਹੇ ਹਾਂ ਲੋਕਾਂ ਨੂੰ ਔਰ ਚਲਾਨ ਵੀ ਕਰ ਰਹੇ ਹਾਂ।
ਸਰ, ਅਹ ਜਿਹੜੇ ਚਲਾਨ
ਚਲਾਨਾਂ ਦਾ ਰੇਟ ਤੇ ਸੇਮ ਪਹਿਲੇ ਵਾਲਾ ਹੀ ਹੈ, ਪਰ ਲੇਕਿਨ ਚਲਾਨ ਪਹਿਲੇ ਮੈਨੂਅਲ ਕਰਦੇ ਸੀਗੇ, ਹੁਣ ਆਪਾਂ ਮਸ਼ੀਨ 'ਚ ਕਰ ਰਹੇ ਹਾਂ, ਈ ਚਲਾਨ ਕਰ ਰਹੇ ਹਾਂ ਜ਼ਿਆਦਾ।
ਲੋਕਾਂ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਇਹੋ ਹੀ ਹੈ ਵੀ ਟ੍ਰੈਫਿਕ ਰੂਲ ਜਿਹੜੇ ਫਾਲੋ ਕਰਨੇ ਚਾਹੀਦੇ ਆ, ਤਾਂ ਕਿ ਰਸਤੇ ਦੇ ਵਿੱਚ ਜਾਂਦਿਆਂ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਇਸ ਚੀਜ਼ ਤੋਂ ਬਚਣ ਲਈ ਟ੍ਰੈਫਿਕ ਰੂਲ ਫਾਲੋ ਕਰੋ।